ਤੇ ਨੁਕਸਾਨ ਜਿਹੜਾ ਜੀ ਦੇਖੋ 70 ਤੋਂ 75% ਦੇ ਵਿੱਚ ਨੁਕਸਾਨ ਹੋਇਆ ਕਣਕਾਂ ਡੇਗੀਆਂ ਰਾਤ ਦੀ ਹਵਾਜ ਲਈ ਬਹੁਤ ਤੇ ਮੀਂਹ ਪਿਆ ਗੜੀ ਮਾਰੀ ਹੋਈ ਤੇ ਕਿਵਸ ਲਈ ਤੇ ਰਾਤ ਦੀਆਂ ਲੇਖਿਆ ਤੇ 70% ਨੁਕਸਾਨ ਹੋ ਗਿਆ ਬਾਕੀ ਨੁਕਸਾਨ ਦੀ ਨਜ਼ਰ ਵੱਧਦੀ ਨਹੀਂ ਉਹ ਕੀ ਪਤਾ ਲੱਗਾ ਕਿ ਕਿੰਨਾ ਹੋ ਸਕਦਾ ਸੰਤੋਖ ਸੰਧੀ ਹੋ ਜਾਏ ਮਾਨਸਤ ਕਾਗੋ ਇਹੋ ਜਿਹੇ ਪਿਛਲੇ ਸਾਲ ਦੇ ਸਾਡਾ ਨਸਾਨ ਨੂੰ ਦੇਖਾ ਗਰਦੌਂਗੀਆਂ ਦੀਆਂ ਸਸਤਾ ਰਾਹਾਂ ਆਣ ਗਏ ਤੇ ਉਹਦੇ ਵਿੱਚ ਸਾਨੂੰ ਕੋਈ ਪਹਹਾ ਨਗਲੇ ਸੋਮਵਾਰ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਨਾਲ ਲੱਗਦੇ ਇਲਾਕੇ ਵਿੱਚ ਤੇਜ਼ ਹਵਾਵਾਂ ਤੋਂ ਬਾਅਦ ਪਈ ਗੜੇ ਮਾਰੀ ਅਤੇ ਮੀਂਹ ਦੇ ਚਲਦਿਆਂ ਕਣਕ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਇਸ ਸਬੰਧੀ ਕਿਸਾਨਾਂ ਨੇ ਕਿਹਾ ਕਿ ਕਿਸਾਨੀ ਪਹਿਲਾਂ ਹੀ ਘਾਟੇ ਵਿੱਚ ਚੱਲ ਰਹੀ ਹੈ ਅਤੇ ਉਹਨਾਂ ਨੂੰ ਫਿਰ ਕੁਦਰਤੀ ਮਾਰ ਪੈ ਰਹੀ ਹੈ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਪਿਛਲੇ ਖਰਾਬੇ ਦੇ ਪੈਸੇ ਵੀ ਹਾਲੇ ਤੱਕ ਸਰਕਾਰ ਵੱਲੋਂ ਦਿੱਤੇ ਗਏ ਤਾਂ ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਇਸ ਵਾਰ ਮੋਟਾ ਤੋਂ ਪਹਿਲਾਂ ਉਹਨਾਂ ਦੇ ਬਣਦੇ ਪੈਸੇ ਉਹਨਾਂ ਨੂੰ ਦੇ ਦਿੱਤੇ ਜਾਣ ਇਸ ਤੋਂ ਇਲਾਵਾ ਜਿੱਥੇ ਉਹਨਾਂ ਆਪਣਾ ਦੁੱਖੜਾ ਸੁਣਾਇਆ ਤਾਂ ਉੱਥੇ ਹੀ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ ਤੇ ਪੱਕੀ ਫਸਲੀ ਤੇ ਰਾਤ ਦੀਆਂ ਵਿਖਿਆ ਜੇ ਤੂੰ 70% ਨੁਕਸਾਨ ਹੋ ਗਿਆ ਵਾ ਪਰ ਅਜੇ ਨੁਕਸਾਨ ਜਿੰਨਾ ਚਿਰ ਵਧਦੇ ਨਹੀਂ ਉਹ ਕੀ ਪਤਾ ਲੱਗਦਾ ਵਾ ਕਿੰਨਾ ਮਾ ਉਹ 70% ਹੋ ਜੇ ਕੋਈ ਫਸਲ ਦੀ ਕੀ ਪੀ ਆ ਮੀ ਆ ਕੇ ਗਲੇ ਆ ਕੇ ਕੋਈ ਗਲਿਆਂ ਨੇ ਨੁਕਸਾਨ ਕਰਦਾ ਛਿੱਟੇ ਤੋੜਤੇ ਆ ਤੇ ਫਸਲਾਂ ਜੀ ਥੋੜੀ ਕੱਚੀ ਕੱਚੀ ਕਰਕੇ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾਰਾ ਕਰਨ ਦਿਆ ਵਾ ਪਰ ਦੱਸ ਦੇ ਨਾ ਮੀ ਪੈਂਦਾ ਤਾਂ ਛੜੀਆਂ ਫਸਲਾਂ ਛਾਂਬੀਆਂ ਜਾਣੀਆਂ ਸੀ ਤੇ ਮੀ ਦੇ ਕਰਕੇ ਸਾਡਾ ਕਾਫੀ 70% ਨੁਕਸਾਨ ਹੋ ਗਿਆ ਕਿੰਨੀ ਕਲੀ ਟਿੱਕ ਲਈ ਕਿੰਨੇ ਟਿੱਕੇ ਲਈ ਮੇਰੇ ਕੋਲ 50 ਕਿੱਲੇ ਠਿੱਕੇ ਤੇ ਆ ਗਏ ਜੀ ਪਹਿਲੇ ਕਿੰਨਾ ਟਿੱਕਾ ਇਹ ਟਿੱਕਾ 50 ਤੋਂ ਲੈ ਕੇ 60000 ਵਿੱਚ ਲੱਗਦਾ ਵੀ ਹੁਣ ਪਰਪਾਈ ਹੋਪ ਹੈ ਜੀ ਨਹੀਂ ਨਹੀਂ ਪਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜੇ ਤਾਂ ਨਹੀਂ ਆ ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਵੀ ਪੈਸੇ ਵੱਧ ਲੈਣੇ ਆ ਫਿਰ ਥੱਲੇ ਵੀ ਰਹਿਣਾ ਵਾ ਫਿਰ ਤੂੜੀ ਦੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ ਤੇ ਫਿਰ ਦਾਣੇ ਵੀ ਹਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ ਜਿੰਨਾ ਚਿਰ ਵੜਦੇ ਨਹੀਂ ਆ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕਿ ਪੂਰੇ ਹੋ ਜਾਣਾ ਚਲੋ ਖਰਚਾ ਵੀ ਵਾਵਾ ਹੁੰਦਾ ਕਿ ਆਰਤੀ ਨੂੰ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਾਈਆਂ ਵਾ ਤੇ ਇੰਨਾ ਕਾ ਕਿ ਚਲੋ ਖਰਚਾ ਪੂਰਾ ਹੋ ਜੇ ਤੇ ਜੇ ਕਈ ਇੱਕ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ ਮਾਂਗੇ ਸਰਕਾਰ ਕੋ ਇਹ ਹੋਈ ਹੈ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਕਾਫੀ ਗਰਦੌਰੀਆਂ ਵੀ ਕੀਤੀਆਂ ਸਰਕਾਰਾਂ ਆਈਆਂ ਵੀ ਹੈਗੀਆਂ ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਤੇ ਅਸੀਂ ਤਾਂ ਕਹਿੰਦੇ ਆ ਕਿ ਗਰਦੌਰੀਆਂ ਕਰਕੇ ਤੇ ਸਾਨੂੰ ਪੈਸੇ ਦਿੱਤੇ ਜਾਣ ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ ਕਿਉਂਕਿ ਸਰਕਾਰਾਂ ਤੇ ਆਸ ਹੈ ਨਹੀਂ ਕਿਉਂਕਿ ਪਿਛਲੇ ਵੀ ਸਾਨੂੰ ਮਿਲੇ ਪਿਛਲੀ ਵਾਰੀ ਬਹੁਤ ਆਏ ਆਫਸਰ ਵੀ ਆਏ ਗਰਦੌਰੀਆਂ ਵੀ ਹੋਈਆਂ ਪਰ ਪੈਸਾ ਕੋਈ ਨਹੀਂ ਮਿਲਿਆ ਜੀ ਇਹ ਕੱਲ ਰਾਤ ਕੁਝ ਸ਼ਾਮ ਕੀ ਟਾਈਮ 6 5 6 ਵਜੇ ਨਾਲ ਜੀ ਤੂਫਾਨ ਆਇਆ ਜੀ ਨਾਲ ਮੀਂਹ ਨਾਲ ਹੀ ਗੜੇ ਮਾਰੀਆਂ ਚਾਲੂ ਕੋਸਨਾਲ ਪੂਰਾ ਜਨੂਜਾ ਵੇਖੋ ਜੀ ਦਿਨ ਚੜਦੇ ਨੂੰ ਵੇਖਿਆ ਤੇ ਇਹ ਕੰਮ ਆ ਗਿਆ ਜੀ ਕਿੰਨੀ ਫਸਲ ਖਰਾਬ ਹੋ ਚੁੱਕੀ ਕਿੰਨੇ ਪਰਸੈਂਟ ਖਰਾਬ ਹੋ ਜਾਪੇ ਇਹ ਜੀ ਪੂਰੀ 100% ਹੀ ਫੜ ਕੇ ਚੱਲੋ ਜੀ ਕਿਉਂਕਿ ਅਜੇ ਤਾਂ ਇੱਕ ਬੰਦੇ ਨੂੰ 10 ਦਿਨ ਲੱਗ ਜਾਣੇ 10 ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾਣਾ ਇਹ ਇਲਾਕੇ ਦੀ ਗੱਲ ਕਰੀਏ ਇਲਾਕੇ ਚ ਕਿੰਨੀ ਕਿੰਨੇ ਕਿਕਰ ਫਸਲ ਖਰਾਬ ਹੋਈ ਲਾ ਕੇ 60-70% ਹੋ ਗਈ ਹੈ ਜੀ ਇਹ ਫਸਲ ਜਿਹੜੀ ਹੈ ਕਿੰਨੇ ਸਮੇਂ ਤੱਕ ਜਿਹੜੀ ਮੰਡੀ ਚ ਪਹੁੰਚਣੀ ਸੀ ਇਹ ਤਾਂ ਬਈ 4-5 ਦਿਨ ਦਾ ਕੰਮ ਹੀ ਹੋਰ ਉਹ 5-10 ਦਿਨ ਲੱਗ ਜਾਂਦੇ ਇਸ ਤੋਂ ਪਰਤ ਨਹੀਂ ਸਦ 10 ਦਿਨ ਚ ਪੂਰਾ ਖਾਂਮਾ ਜਾ ਉਹ ਇਸ ਉਮੀਦ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਿਹੜੀ ਫਸਲ ਜਿਹੜੀ ਫਸਟ ਪਿਆ ਹੈ। ਇਹ ਹੁਣ ਤਾਂ ਸਾਨੂੰ ਦੂਜੇ ਇਲਾਕਿਆਂ ਦਾ ਤਾਂ ਪਤਾ ਨਹੀਂ ਆਪਾਂ ਤਾਂ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ। ਉਹ ਰਾਤੋਂ ਰਾਤ ਆਪਾਂ ਨੂੰ ਜਿੰਦਾ ਤਾਂ ਹੈ ਹੀ ਨਹੀਂ ਆ। ਜਾਂ ਕੋਈ ਕਈ ਬੜੀ ਅਗੇਤੀਆਂ ਕਣਕ ਲਾਈਆਂ ਹੁੰਦੀਆਂ ਜਾਂ ਪਛੇਤੀਆਂ ਜਾਂ ਨੀਵੇਂ ਇਲਾਕਿਆਂ ਦੇ ਨੀਵੇਂ ਜਗ੍ਹਾ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਫਸਟ ਪਿਆ ਜਾਂ ਨਹੀਂ ਇਹਦੇ ਬਾਰੇ ਸਾਨੂੰ ਕੋਈ ਨੋਲਿਜ ਨਹੀਂ ਆਪਾਂ ਨੂੰ ਤਾਂ ਆਪਣੇ ਬਾਰੇ ਨੋਲਿਜ ਹੈਗੀ ਹੈ ਇੰਨਾ ਕੁ ਵੀ ਸਾਡੇ ਇਲਾਕੇ 'ਚ ਆ ਇਹਦੇ ਬਾਰੇ ਕਿੰਨੇ ਪਰਸੈਂਟ ਜਿਹੜੀ ਫਸਲ ਖਰਾਬ ਹੋ ਚੁੱਕੀ ਹੈ? ਇਹ ਸਾਡੇ 80% ਤੋਂ ਦੱਸਿਆ ਪੂਰਾ 100% ਲੇਕਿਨ ਚਲੋ ਫਿਰ ਮੰਨ ਇਹ ਜਿਹੜੀ ਫਸਲ ਬਾਣ ਜਦੋਂ ਕੰਬਾਇਨ ਲੱਗਣੀ ਹੈ ਤੂੜੀ ਨਿਕਲੇਗੀ ਨਹੀਂ ਨਹੀਂ ਤੂੜੀ ਦਾ ਚੱਕੀ ਨਿਕਲਣੀ ਤੂੜੀ ਵਾਲਾ ਤਾਂ ਕਹਿੰਦੇ ਦਾਣੇ ਤਾਂ ਨਹੀਂ ਸਾਨੂੰ ਆਸ਼ਾ ਕਿ ਤੂੜੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ ਇਸ ਤੋਂ ਕੋਈ ਆਸ਼ੀਰਵਾਦ ਸਰਕਾਰ ਸਰਕਾਰ ਤੋਂ ਉਮੀਦ ਹੁੰਦੇ ਹੋ ਦੇਖੋ ਜੀ ਆਪਾਂ ਦੇ ਵਿੱਚ ਤੁਹਾਡੇ ਅੱਗੇ ਤੁਸੀਂ ਬਹੁਤ ਤੁਹਾਡੀ ਮਿਹਰਬਾਨੀ ਹੈ ਜਦ ਤੁਸੀਂ ਆ ਕੇ ਤੇ ਗਾੜੀ ਤੋਂ ਸਰਕਾਰ ਕੀ ਕਰਦੀ ਹੈ ਹੁਣ ਵਾਅਦੇ ਤਾਂ ਬਹੁਤ ਕੀਤੇ ਆ ਤੇ ਜੇ ਹੁਣ ਪੂਰੇ ਕਰੇਗੀ ਤਾਂ ਹੀ ਇਹ ਨਾ ਕੁਝ ਹੁਣ ਗੱਲਾਂ ਨਾਲ ਤਾਂ ਬੰਦਾ ਨਹੀਂ ਇਹ ਨਹੀਂ ਕੰਮ ਜੀ ਤੇ ਨੁਕਸਾਨ ਜਿਹੜਾ ਜੀ ਦੇਖੋ 70 ਤੋਂ 75% ਦੇ ਵਿੱਚ ਨੁਕਸਾਨ ਹੋਇਆ ਕਣਕਾਂ ਡੇਗੀਆਂ ਰਾਤ ਦੀ ਹਵਾ ਚੱਲੀ ਬਹੁ ਤੇ दाणे ਜਿਹੜੇ ਛਿੱਟੇ ਆ ਛਿੱਟਿਆਂ ਚੋਂ दाणे ਨਿਕਲ ਗਏ ਥੱਲੇ ਡਿੱਗ ਪਿਆ ਕਣਕਾਂ ਡਿੱਗੀਆਂ ਨੇ ਹਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਹਜੇ 7-8 ਦਿਨ ਲੱਗ ਜਣੇ ਸੀਗੇ ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਜਿਹ ਹੈ ਨਹੀਂ ਕਿਉਂਕਿ ਜਿਹੜੀਆਂ ਫਸਲ ਜਿਹੜੀ ਆ ਪੈਲੀ ਚ ਖਲੋਤੀ ਆ ਜੀ ਪੈਲੀ ਚ ਮਤਲਬ ਵਿਸ਼ਕੀ ਆ ਇੱਕ ਹਿਸਾਬ ਨਾਲ ਸੁਹਾਗੇ ਲੱਗੇ ਆ ਤੁਸੀਂ ਦੇਖ ਸਕਦੇ ਦੇਖੋ ਵੀ ਸੁਹਾਗੇ ਲੱਗੇ ਆ ਤੇ ਹੁਣ ਸਰਕਾਰਾਂ ਨੂੰ ਇਹ ਐਨੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ ਗਰਦੌਰੀਆਂ ਕਰਾ ਲੀਆਂ ਉਹਨਾਂ ਨੇ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਵੇ ਤੁਹਾਡੀ ਕਿੰਨੀ ਅਕਰ ਫਸਲ ਹੈ ਜੀ ਮੇਰੀ 50 ਕਿੱਲੇ ਆ ਜੀ ਕਿੰਨਾ ਨੁਕਸਾਨ ਹੋਇਆ ਥੋੜਾ ਜਿਹਾ ਨੁਕਸਾਨ ਲਾ ਲੋ ਵੀ 70% ਨੁਕਸਾਨ ਹੋ ਗਿਆ ਜੀ